ਪਾਕਿਸਤਾਨ ਦੀਆਂ ਪਤੰਗਾਂ ਭਾਰਤ ਵਿੱਚ ਹੋਈਆਂ ਦਾਖਲ। ਪੱਚੀ ਸਾਲਾਂ ਬਾਅਦ ਪਾਕਿਸਤਾਨ ਤੋਂ ਆ ਰਹੇ ਪਤੰਗ ਅੱਜ ਇੰਡੀਆ ਦੀ ਸਰਹੱਦ ਪਾਰ ਕਰਕੇ ਸਰਹੱਦੀ ਖੇਤਰਾਂ ਦੇ ਵਿੱਚ ਪਹੁੰਚ ਗਏ।
ਇਹ ਆਪਣੇ ਵਰਗਾ ਗਰੀਬ ਆ। ਕੀ ਪਤਾ ਲੁੱਟ ਕੇ ਕੀ ਪਤਾ ਲੁੱਟ ਕੇ ਨਹੀਂ ਚੜਾਇਆ। ਡੋਰ ਬੜੀ ਆ।
ਤਾਂ ਇੱਥੇ ਇਹ ਦੱਸਣਯੋਗ ਹੈ ਕਿ ਪਾਕਿਸਤਾਨ ਵਿੱਚ, ਖਾਸ ਕਰਕੇ ਪੰਜਾਬ ਪ੍ਰਾਂਤ ਵਿੱਚ ਪਤੰਗਬਾਜ਼ੀ ਦੀ ਪਾਬੰਦੀ ਹਟਾ ਦਿੱਤੀ ਗਈ ਹੈ, ਪਰ ਇਹ ਪੂਰੀ ਤਰ੍ਹਾਂ ਖੁੱਲ੍ਹੀ ਨਹੀਂ ਹੈ। ਬਸ ਹੁਣ ਇਹ ਨਿਯਮਾਂ ਅਤੇ ਸ਼ਰਤਾਂ ਦੇ ਤਹਿਤ ਮਨਜ਼ੂਰ ਹੈ। ਬਸੰਤ ਦਾ ਤਿਉਹਾਰ ਮੁੜ ਚੱਲ ਰਿਹਾ ਹੈ। ਪਿਛਲੇ ਪੱਚੀ ਸਾਲਾਂ ਤੋਂ ਪਾਬੰਦੀ ਝੱਲ ਰਹੇ ਇਸ ਤਿਉਹਾਰ ਨੂੰ ਪੰਜਾਬ ਸਰਕਾਰ ਨੇ ਬਸੰਤ, ਜੋ ਕਿ ਪਤੰਗਬਾਜ਼ੀ ਵਾਲਾ ਸੱਭਿਆਚਾਰਕ ਤਿਉਹਾਰ ਹੈ, ਫਿਰ ਮਨਾਉਣ ਦੀ ਆਗਿਆ ਦਿੱਤੀ। ਤਾਂ ਉਹੀ ਪਤੰਗ ਅੱਜ ਪਤੰਗਾਂ ਜਿਹੜੀਆਂ ਉਹ ਭਾਰਤ ਦੇ ਅੰਦਰ ਵੀ ਦਾਖਲ ਹੋਈਆਂ। ਤਾਂ ਉੱਥੇ ਹੀ ਸਰਕਾਰ ਨੇ ਕਿਹਾ ਕਿ ਪਤੰਗਾਂ ਨੂੰ ਹੁਣ ਉਡਾਉਣਾ ਆਮ ਤੌਰ 'ਤੇ ਮਨਜ਼ੂਰ ਹੈ, ਪਰ ਸਾਰੀਆਂ ਕਲਾਸੀਕਲ ਬੇਹੱਦ ਖਤਰਨਾਕ ਪਤੰਗਾਂ ਜਿਵੇਂ ਬਲੈਕ ਧਾਤੂ ਕੱਟਣ ਵਾਲੀ ਡੋਰ ਅਤੇ ਚਾਈਨਾ ਡੋਰ ਜਿਹੜੀ ਆ, ਉਹਦੇ ਉੱਤੇ ਪੂਰਨ ਤੌਰ 'ਤੇ ਪਾਬੰਦੀ ਰਹੇਗੀ।
ਉਧਰੋਂ ਆਉਂਦਾ। ਹਾਂ।
ਤਾਂ ਪ ਇਹ ਪਤੰਗਾਂ ਜਿਹੜੀਆਂ ਹੁਣ ਤਿੰਨ ਦਿਨ ਛੇ, ਸੱਤ ਅਤੇ ਅੱਠ ਫਰਵਰੀ ਫਰਵਰੀ ਨੂੰ ਜਿਹੜੀਆਂ ਪਾਕਿਸਤਾਨ ਦੇ ਪੰਜਾਬ ਵਿੱਚ ਜਿਹੜੀਆਂ ਉਹ ਉਡਾਨਾਂ ਭਰਨਗੀਆਂ, ਤਾਂ ਉੱਥੇ ਹੀ ਇਹ ਜਿਹੜੀਆਂ ਭਾਰਤ ਦੇ ਅੰਦਰ ਵੀ ਦਾਖਲ ਹੁੰਦੀਆਂ ਹਨ।
ਇਹ ਉਹ ਗੱਲ ਬਣ ਜਾਣੀ ਜਿਹੜੀ ਕਿਤੇ।
ਰਾਜਾ ਦੇ ਮਹਿਲਾਂ ਦੇ ਵਿੱਚ ਡੋਰ ਵੈਸੇ ਵਾਹਵਾ ਹੀ ਇਹਦੀ ਖੇਡੀ ਗਈ ਏ। ਮੇਰਾ ਇਰਾਦਾ ਖੇਤ ਚੱਲੀਏ ਹੁਣ, ਖੇਤੋਂ ਲੁੱਟ ਕੇ ਲਿਆਉਣੇ ਦੋ।